आपकी बगल आपके बराबर खड़े हैं कि आपकी बगल और आपके बराबर खड़े हैं, कसम है उस खुदा की, आप पे मरे पड़े हैं। कुछ बातें ऐसी है जो आप पे मरते हैं, वरना इस महफिलों में आपसे भी खरे खरे खड़े हैं।
ਖਿਡੌਣੇ ਬਹੁਤ ਘੈਂਟ ਸੀ, ਮਤਲਬ ਰੰਗ ਬਰੰਗੇ ਬੜੇ ਸੋਹਣੇ ਲੱਗਦੇ ਸੀ ਪਏ। ਪਿਚਕਾਰੀਆਂ ਸੀ ਅਤੇ ਹੋਰ ਛਤਰੀਆਂ ਸੀ ਨਿੱਕੀਆਂ ਨਿੱਕੀਆਂ ਅਤੇ ਰੰਗ ਬਰੰਗੇ ਕਈ ਤਰ੍ਹਾਂ ਦੇ ਹੋਰ ਖਿਡੌਣੇ ਸੀ, ਜਿਨ੍ਹਾਂ ਨੂੰ ਦੇਖ ਕੇ ਮਤਲਬ ਹਰੇਕ ਬੰਦਾ ਅਟਰੈਕਟਿਵ ਹੁੰਦਾ ਸੀਗਾ। ਦੋਸਤੋ, ਅਸੀਂ ਆਏ ਹਾਂ ਮੇਲਾ ਵੇਖਣ ਤੇ ਆ ਜਿਹੜਾ ਤੁਸੀਂ ਸਾਰਾ ਵਿਊ ਸਕਰੀਨ ਤੇ ਵੇਖ ਰਹੇ ਹੋ, ਇਹ ਆ ਮੇਲੇ ਦਾ ਬਾਹਰਲਾ ਵਿਊ, ਜਿੱਥੇ ਪਾਰਕਿੰਗ ਆ ਤੇ ਗੱਡੀਆਂ ਦੀ ਪਾਰਕਿੰਗ ਅਲੱਗ ਹੁੰਦੀ ਆ, ਮੋਟਰਸਾਈਕਲਾਂ ਦੀ ਪਾਰਕਿੰਗ ਜਿਹੜੀ ਉਹ ਉਹ ਅਲੱਗ ਹੁੰਦੀ ਆ। ਤੀਹ ਕੁ ਰੁਪਈਏ ਟਿਕਟ ਹੈ ਪਰ ਪਰਸਨ ਦੀ। ਕੀ ਕੀ ਆ ਮੇਲੇ ਦੇ ਵਿੱਚ, ਇਹ ਆਪਾਂ ਅੰਦਰ ਚੱਲ ਕੇ ਦੇਖਦੇ ਆ। ਫਿਲਹਾਲ ਆਪਾਂ ਖੜੇ ਐਂਟਰੀ ਤੇ ਤੇ ਹੁਣ ਕਰਨ ਲੱਗੇ ਆਪਾਂ ਐਂਟਰੀ। ਤੇ ਇਹ ਆ ਮੇਲੇ ਦਾ ਜਿਹੜਾ ਅੰਦਰ ਦ੍ਰਿਸ਼ ਆ, ਆਸੇ ਪਾਸੇ ਲੜੀਆਂ ਲੱਗੀਆਂ ਹੋਈਆਂ, ਬੜੇ ਸੋਹਣਾ ਮਾਹੌਲ ਆ। ਸੋ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ Aklia family vlogss. ਤੇ ਇੱਧਰ ਆ ਸੱਜੇ ਹੱਥ ਜੂਸ ਵਾਲਾ। ਗਰਮੀ ਆ, ਹਰੇਕ ਬੰਦਾ ਜੂਸ ਪੀਣਾ ਪਸੰਦ ਕਰਦਾ ਤੇ ਨਾਲੇ ਮੁੰਡਾ ਜ਼ੋਰ ਲਾਈ ਜਾਂਦਾ, ਆਖੀ ਦਾ ਵੀਹ ਰੁਪਏ ਗਲਾਸ, ਵੀਹ ਰੁਪਏ ਗਲਾਸ। ਤੇ ਇਕੱਠ ਕਾਫੀ ਆ ਮੁੰਡੇ ਕੋਲੇ। ਗਰਮੀ ਕਰਕੇ ਵੀ ਲੱਗਦਾ ਮੈਨੂੰ ਕਿ ਹਰੇਕ ਬੰਦੇ ਨੂੰ ਹੁੰਦਾ ਵੀ ਜੂਸ ਪੀਤਾ ਜਾਵੇ, ਥੋੜ੍ਹਾ ਜਿਹਾ ਠੰਡਕ ਜਾਵੇ ਅੰਦਰ। ਤੇ ਹੋਰ ਦੇਖਦੇ ਹਾਂ ਆਪਾਂ ਅੱਗੇ ਚੱਲ ਕੇ ਅੱਗੇ ਦਾ ਬਾਜ਼ਾਰ। ਤੇ ਇੱਧਰ ਲੱਗਿਆ ਹੋਇਆ ਸੈਲਫੀ ਸਟੈਂਡ, ਸੈਲਫੀਆਂ ਦੇ ਸ਼ੌਕੀਨਾਂ ਲਈ ਜਾਂ ਜਿਨ੍ਹਾਂ ਨੇ ਭਾਈ ਆਪਦੀ ਕੋਈ ਵੀਡੀਓ ਆਡੀਓ ਬਣਾਉਣੀ ਆ, ਕੋਈ ਸ਼ਾਰਟ ਬਣਾਉਣੇ ਆ, ਤਾਂ ਇਹਦੇ 'ਤੇ ਖੜ੍ਹ ਕੇ ਸੈਲਫੀ ਖਿੱਚ ਸਕਦਾ ਆਪਦੀ। ਥੋੜ੍ਹਾ ਜਿਹਾ ਅੱਗੇ ਆ ਕੇ ਨਾਲ ਆ ਜਾਂਦਾ ਬਾਜ਼ਾਰ। ਕਹਿੰਦੇ ਨੇ ਇੱਥੇ ਹਰੇਕ ਚੀਜ਼ ਸਸਤੀ ਆ, ਦਸ ਰੁਪਏ ਤੋਂ ਲੈ ਕੇ ਸੌ ਰੁਪਏ ਤੱਕ, ਦੋ ਸੌ ਤੱਕ, ਤਿੰਨ ਸੌ ਤੱਕ ਵਧੀਆ ਅਤੇ ਟਿਕਾਊ ਚੀਜ਼ ਮਿਲਦੀ ਆ, ਜਿਹਨੂੰ ਕਹਿੰਦੇ ਚੀਪ ਐਂਡ ਬੈਸਟ। ਔਰ ਇੱਥੇ ਵੀ ਜਿਹੜਾ ਰਸ਼ ਸੀ ਸਾਨੂੰ ਕਾਫੀ ਦੇਖਣ ਨੂੰ ਮਿਲਿਆ।
ਆਸੇ-ਪਾਸੇ ਘੁੰਮਦੇ ਘੁੰਮਦੇ ਫਿਰ ਅਸੀਂ ਪਹੁੰਚੇ ਆ ਬੱਚਿਆਂ ਦੇ ਖਿਡੌਣਿਆਂ ਦੀ ਦੁਕਾਨ 'ਤੇ। ਖਿਡੌਣੇ ਬਹੁਤ ਘੈਂਟ ਸੀ, ਮਤਲਬ ਰੰਗ ਬਿਰੰਗੇ ਬੜੇ ਸੋਹਣੇ ਲੱਗਦੇ ਸੀ ਪਏ। ਪਿਚਕਾਰੀਆਂ ਸੀ ਅਤੇ ਹੋਰ ਛਤਰੀਆਂ ਸੀ ਨਿੱਕੀਆਂ ਨਿੱਕੀਆਂ ਅਤੇ ਰੰਗ ਬਿਰੰਗੇ ਕਈ ਤਰ੍ਹਾਂ ਦੇ ਹੋਰ ਖਿਡੌਣੇ ਸੀ, ਜਿਨ੍ਹਾਂ ਨੂੰ ਦੇਖ ਕੇ ਮਤਲਬ ਹਰੇਕ ਬੰਦਾ ਅਟਰੈਕਟਿਵ ਹੁੰਦਾ ਸੀਗਾ। ਅਤੇ ਅਸੀਂ ਬਾਈ ਨਾਲ ਗੱਲਬਾਤ ਕੀਤੀ। कहाँ से हो आप लोग?
मैं from I am from Saharanpur.
कहाँ से?
Saharanpur.
Saharanpur से।
Yes.
इतनी दूर आए हो?
हाँ, हम लोग बहुत दूर जाते हैं, महाराष्ट्र, अहमदाबाद, गुजरात, मोहाली, चंडीगढ़, जहाँ एग्जीबिशन लगता है वहाँ हम लोग जाते हैं।
वहाँ पे आप जाते हैं, ठीक है।
यस।
तो अ, जैसे आप वहाँ पे सहारनपुर जैसे और जगह पे जाते हो, यहाँ पे ज़्यादा अच्छा लग रहा है कि और पे अच्छा लग रहा है?
यस। अच्छा तो सब जगह लगता है, चलने के ऊपर है कैसा चलता है काम।
तो गैदरिंग, गर्मी की वजह से गैदरिंग कितनी हो रही है यहाँ पे?
गर्मी तो काफ़ी है, इसके कारण पब्लिक घर से बाहर नहीं निकल रही है अभी।
रश बाहर नहीं आ रहा।
हाँ,
ठीक। अभी
आशा करता हूँ अभी चलेगा, और अभी तो दिन बाकी है।
अभी कितने दिन हो गए चले हुए इसको?
ये अभी एक हफ्ते हुए हैं, अभी छः तारीख तक और है, यानी चौबीस दिन और बचे इस मेले।
एक हफ्ता हो। ਠੀਕ ਹੈ, ਓਕੇ, thank you. ਦੋਸਤੋ, ਬਾਈ ਦੇ ਕਹਿਣ ਅਨੁਸਾਰ ਜਿਹੜਾ ਗਰਮੀ ਆ, ਗਰਮੀ ਦਾ ਪ੍ਰਕੋਪ ਬਹੁਤ ਜ਼ਿਆਦਾ। ਅੱਜ ਥੋੜ੍ਹਾ ਜਿਹਾ ਮੌਸਮ ਠੰਡਾ ਹੋਇਆ, ਜਿਹਦੇ ਕਰਕੇ ਬਾਈ ਦੱਸਦਾ ਸੀ ਕਿ ਅੱਜ ਥੋੜ੍ਹਾ ਜਿਹਾ ਰਸ਼ ਜਿਹੜਾ ਕਰਾਊਡ ਪੈਣ ਲੱਗਿਆ, ਬੱਚੇ ਆਉਣ ਲੱਗੇ ਆ। ਦੇਖਦੇ ਆਪਾਂ ਅੱਗੇ ਚੱਲ ਕੇ ਮਾਹੌਲ ਕੀ ਆ, ਅੱਗੇ ਦੀਆਂ ਗੱਲਾਂ ਬਾਤਾਂ ਅੱਗੇ ਜਾ ਕੇ ਕਰਾਂਗੇ। Hello, what your name? क्या नाम आपका? ਨਿਮਰਤ, ਓਕੇ। ਤੇ ਇੱਧਰ ਚੱਲ ਰਹੀ ਹੈ ਜੀ ਪੰਜਾਬ ਮੇਲ। ਬਸ ਪੰਜਾਬ ਮੇਲ ਦਾ ਫਰਕ ਇੰਨਾ ਕੁ ਕਿ ਉਹ ਪੰਜਾਬ ਮੇਲ ਭਰੀ ਹੁੰਦੀ ਆ ਤੇ ਇਹ ਪੰਜਾਬ ਮੇਲ ਸਵਾਰੀਆਂ ਉਡੀਕਦੀ ਆ। ਤਾਂ ਹੁਣ ਅਸੀਂ ਆ ਗਏ ਜੀ ਡਰੈਗਨ ਟ੍ਰੇਨ ਦੇ ਵੱਲ। ਡਰੈਗਨ ਟ੍ਰੇਨ 'ਤੇ ਜਿਹੜਾ ਰਸ਼ ਸੀ ਉਹ ਸਾਰਿਆਂ ਨਾਲੋਂ ਜ਼ਿਆਦਾ ਲੱਗਿਆ। ਬੱਚੇ ਖੁਸ਼ ਵੀ ਬਹੁਤ ਸੀ ਅਤੇ ਕਿਤੇ ਨਾ ਕਿਤੇ ਐਂ ਲੱਗਦਾ ਸੀ ਵੀ ਜਿਹੜਾ ਰਿਸਕ ਆ ਉਹ ਇਹ 'ਤੇ ਘੱਟ ਆ।
ਉਹ ਵੀ ਚੰਡੋਲ ਵੀ ਸਾਰੀ ਫੁੱਲ ਆ ਉਹ।
ਜੇ ਆਪਾਂ ਗੱਲ ਕਰੀਏ ਬਾਈ ਚੰਡੋਲ ਦੀ, ਤਾਂ ਚੰਡੋਲ ਦਾ ਝੂਟਾ ਲੈਣਾ ਵੀ ਬੜਾ ਔਖਾ ਹੁੰਦਾ ਗਾ, ਹੈ ਨਾ।
ਟ੍ਰੇਨ ਜੀ ਆ
ਬੰਦਾ ਬੈਠ ਤਾਂ ਜਾਂਦਾ, ਪਰ ਜਦੋਂ ਇਹ ਤਾਂ ਉੱਪਰ ਲਿਜਾ ਕੇ ਟੀਸੀ 'ਤੇ ਖੜ੍ਹਾ ਦਿੰਦੇ ਆ ਨਾ, ਉਦੋਂ ਤੇਰਾ ਚਿੱਤ ਡਾਵਾਂ ਡੋਲ ਜਿਹਾ ਹੋਣ ਲੱਗ ਜਾਂਦਾ।
ਰੋਸ ਵੀ ਚੜੀ ਜਾ ਰਿਹਾ ਨਾ।
ਤਾਂ ਅਸੀਂ ਬਾਈ ਨਾਲ ਇੱਥੇ ਗੱਲ ਕੀਤੀ, ਜੇ ਬਾਈ ਕਹਿ ਰਿਹਾ ਸੀਗਾ ਜਿਹੜੇ ਵੀ ਚੰਡੋਲ ਦਾ ਝੂਟਾ ਲੈਣ ਆਉਂਦੇ ਸੀ ਵੀ ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਤਾਂ ਨਹੀਂ ਜਾਂ ਕੋਈ ਉਚਾਈ ਤੋਂ ਡਰਦਾ ਹੋਵੇ ਤਾਂ ਉਹ ਨਾ ਜਾਓ।
ਅਤੇ ਕਿਸੇ ਨੇ ਬਾਈ ਦੀ ਗੱਲ ਸੁਣੀ, ਧਿਆਨ ਜਿਹਾ ਨਹੀਂ ਦਿੱਤਾ। ਸੋ ਵੀਰੇ, ਫਿਰ ਆਪਾਂ ਦੋਸ਼ ਅਗਲੇ ਨੂੰ ਦਿੰਦੇ ਹਾਂ, ਹੈ ਨਾ। ਆਪਣਾ ਅਤੇ ਆਪਣੀ ਸਿਹਤ ਦਾ ਧਿਆਨ ਜ਼ਰੂਰ ਰੱਖਿਆ ਕਰੋ ਵੀਰੇ, ਸਮਾਂ ਹੱਥ ਨਹੀਂ ਆਉਂਦਾ ਹੁੰਦਾ। ਦੋਸਤੋ, ਜੇ ਮੈਂ ਗੱਲ ਕਰਾਂ ਆਹ ਗੇਮ ਦੀ, ਇਹ ਬੜੀ ਫੇਕ ਜਿਹੀ ਗੇਮ ਹੁੰਦੀ ਆ। ਆਹ ਜਿੰਨੇ ਆਹ ਸਮਾਨ ਪਿਆ ਮੂਹਰੇ, ਹੈ ਨਾ, ਕੋਈ ਚੀਜ਼ਾਂ ਪਈਆਂ ਨੇ ਜਿਹੜਾ ਇਹਨਾਂ ਦੇ ਵਿੱਚ ਸਰਕਲ ਜੇ ਸਰਕਲ ਜਿਹਾ ਪਾਉਣਾ ਹੁੰਦਾ ਗਾ, ਪਰ ਮੈਨੂੰ ਐਂ ਲੱਗਦਾ ਹੁੰਦਾ ਵੀ ਇਹਨਾਂ ਨੇ ਸਰਕਲ ਆਪਦੇ ਅਨੁਸਾਰ ਬਣਾਇਆ ਹੁੰਦਾ ਕਿ ਆਹ ਜਿਹੜੀਆਂ ਚੀਜ਼ਾਂ ਪਈਆਂ ਹੈ ਨਾ, ਇਹਨਾਂ 'ਚ ਸਰਕਲ ਨਾ ਪਵੇ। ਅੱਜ ਤੱਕ ਮੈਂ ਤਾਂ ਕਿਸੇ ਨੂੰ ਜਿੱਤਦੇ ਦੇਖਿਆ ਨਹੀਂ ਗਾ ਇਹ ਗੇਮ 'ਚ ਵੀ ਸਰਕਲ ਪ੍ਰੋਪਰ ਪੈ ਜੇ। ਜੇ ਤੁਸੀਂ ਦੇਖਿਆ ਹੋਊਗਾ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਨਿੱਕਾ ਪਾ ਰਿਹਾ ਅਤੇ ਇਹਨੇ ਬਹੁਤ ਕੋਸ਼ਿਸ਼ ਕੀਤੀ ਪਰ ਵੀਰ ਤੋਂ ਪਿਆ ਨਹੀਂ ਗਾ। ਅਤੇ ਇਹੀ ਮੈਨੂੰ ਵੀ ਲੱਗਦਾ ਰਹਿੰਦਾ ਕਿ ਫੇਕ ਜਿਹੀ ਗੇਮ ਆ ਗਈ, ਐਵੇਂ ਪੈਸੇ ਇਕੱਠੇ ਕਰਨ ਦੇ ਮਾਰੇ ਇਹ ਜਵਾਕਾਂ ਨੂੰ ਸਰਕਲ ਜਿਹਾ ਫੜਾ ਦਿੰਦੇ ਆ।
चल बात, वेरी गुड। पाया नहीं नहीं डरा, चल कोई नहीं, चलो। कहाँ से आए हो आप?
यूपी से, मुजफ्फरनगर से।
मुजफ्फरनगर से।
हाँ जी।
तो कैसे लग रहा है रश आज कम है या ठीक है?
क, कम है जी।
क्यों, गर्मी की वजह से?
हाँ जी।
अच्छा, तो फिर ये आपका जो आपने किराया दिया है ये हो जाएगा पूरा कि नहीं होगा?
हाँ जी, हो जाएगा।
हो जाएगा।
देखते हैं क्या होता है इसमें, पूरा होता है, कम होता है।
अच्छा,
हाँ जी।
ਅਤੇ ਹੁਣ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਲੱਕੜ ਤੋਂ ਬਣਿਆ ਫਰਨੀਚਰ, ਜਿਨ੍ਹਾਂ ਵਿੱਚ ਮੇਜ਼, ਕੁਰਸੀਆਂ, ਆਇਰਨ ਬੈੱਡ, ਸੋਫੇ, ਸੈਟੀਆਂ ਅਤੇ ਇਸ ਤੋਂ ਇਲਾਵਾ ਘਰ ਵਿੱਚ ਸਜਾਵਟ ਦੇ ਲਈ ਕਾਫੀ ਕੁਛ ਸੀ ਇਹਨਾਂ ਕੋਲੇ। ਅਤੇ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ।
क्या हाल है भाईजान, ठीक हो?
बढ़िया जी, आप जी।
ये फर्नीचर आपने अपने हाथों से बनवाया, खुद बनवाया आपने?
जी, अपना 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 आप ही बनाते हैं फर्नीचर।
अच्छा,
जी, सहारनपुर से अपना आप ही बनाते हैं, कारीगर है।
सहारनपुर से, सहारनपुर से आए हो आप, यूपी से, है ना?
जी, यूपी से। जी।
ठीक है। तो आ, ये कौन सी लकड़ी का बना हुआ है?
ये टीक की लकड़ी है, टीक वुड, सागवान जैसी होती है ये।
ठीक, सागवान जैसी होती है।
जी।
ठीक है। तो दाम क्या क्या इनके, रीजनेबल है या महंगे हैं?
नहीं, सही है वैसे तो।
सही दाम है।
जी।
चलो ठीक है जी, thank you.
यह है डमडम पान। ये पान है लबों की शान है, स्वीट पान, मोन फ्रेशनर पान, जिंदगी के एहसास है कि जिंदगी एक एहसास है। और ये पान जो बना रहे हैं आपके लबों के पास है। और शादी में लगाते हैं चार चांद और यहाँ पर लगा रहे हैं लबों की शान। आप आए बाहर आई और आपके आने से जान में जान आई कि पान खाया कीजिए तो शान आएगी, और ऐसे ही मुस्कुराएंगे तो महफिल में भी जान आएगी कि कैसे हंसता है ये पान, मुंह में जाने के लिए तरस रहा है ये पान।
नहीं, मैं तो पान खाता नहीं, कोई बात नहीं।
आपको हम खिलाएंगे पान, ऐसा ही हमारा पान।
नहीं, मेरा फ्रेंड है, मैं उसको उसको खिला देता हूँ। भाई मैं भाई मैं पान नहीं खाता, मेरा फ्रेंड है, उसको खिला देता हूँ। लो राणा जी, पान खाओ आप।
कि आपकी बगल आपके बराबर खड़े हैं, कि आपकी बगल और आपके बराबर खड़े हैं, कसम है उस खुदा की आप पे मरे पड़े हैं।
हाँ, क्या
कुछ बातें ऐसी है जो आप पे मरते हैं, वरना इस महफिलों में आपसे भी खड़े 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 हैं।
क्या बात है, क्या बात।
ये हमारे चार पांच तरह का प्रकार के पान बन रहे हैं यहाँ पर।
ਅੱਛਾ, ਜੋ ਤੁਸੀਂ ਪਾਨ ਬਣਾਉਣੇ ਹੋ,
हर पान पे शायरी सुनाते हैं,
ਜਦੋਂ ਤੁਸੀਂ ਪਾਨ ਬਣਾਉਣੇ ਹੋ, ਕੀ ਕੀ ਪਾਉਣੇ ਹੋ ਪਾਨ 'ਚ?
सादा पान, मीठा पान। ये सादे मीठे पान है, टोटल फ्लेवर वाले, मैंगो वाले, स्ट्रॉबेरी, पाइनएप्पल टाइप में ये मसाले बनाए गए हैं दिल्ली वालों के।
ਅੱਛਾ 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 ਅੱਛਾ
इनमें मसालों में पान बनता है। टोटल स्वीट आइटम है ये, तम्बाकू वाली कोई आइटम नहीं है, कुछ चीज़ नहीं है, बच्चा खाए बूढ़ा खाए कोई भी खा सकता है ये पान, ऐसा ये पान होता है।
ਅੱਛਾ, ਤੰਬਾਕੂ ਵਾਲਾ ਕੁਛ ਨਹੀਂ ਹੈਗਾ। ਠੀਕ ਹੈ। ਤੇ ਆ ਜਿਹੜੇ ਬਣੇ ਪਏ ਆ ਪਾਨ, ਇਹ ਕਿਹੜੇ ਆ?
ये बर्फ़ बर्फ़ पे बनाए हैं, पाइनएप्पल है, स्ट्रॉबेरी है, पाइनएप्पल मैंने मिक्स बनाए हैं ये पान, बर्फ़ पे सज रहे हैं, ठंडे हो रहे हैं, थोड़ा ठंडे होने के बाद थोड़ा अच्छा लगते हैं, क्योंकि गर्मी बहुत है इसीलिए ठंडे करने पड़ते हैं। अब फ्रिज यहाँ पर रखा नहीं है, पहला बर्फ़ पे सजा टोटल।
ਤੇ ਦੋਸਤੋ, ਹੁਣ ਤੁਸੀਂ ਜਿਹੜਾ ਸਕਰੀਨ ਤੇ ਦੇਖ ਰਹੇ ਹੋ, ਇਹ ਹੈ ਚੀਨੀ ਦਾ ਬਾਜ਼ਾਰ, ਜਾਣੀ ਕਿ ਚੀਨੀ ਤੋਂ ਭਾਂਡੇ ਤਿਆਰ ਕੀਤੇ ਗਏ ਆ, ਜਿਨ੍ਹਾਂ 'ਚ ਮਰਤਬਾਨ, ਕੱਪ, ਪਲੇਟ ਤੇ ਹੋਰ ਕਈ ਪ੍ਰਕਾਰ ਦੇ ਕਿਚਨ ਦਾ ਜਿਹੜਾ ਸਮਾਨ ਸੀ, ਸਾਰਾ ਇੱਥੋਂ ਮਿਲਦਾ ਸੀ ਔਰ ਕਾਫੀ ਸਸਤਾ ਸੀ। ਦੋਸਤੋ, ਹੁਣ ਅਸੀਂ ਚੱਲੇ ਆ ਜੋ ਮੇਲੇ ਦਾ ਬੈਸਟ ਪਾਰਟ ਸੀ ਜਾਂ ਮੇਲੇ ਦਾ ਜੋ ਮੇਨ ਖਿੱਚ ਦਾ ਕੇਂਦਰ Aquarium, ਅਸੀਂ ਉਹਦੇ ਵਿੱਚ ਚੱਲੇ ਆ। ਤੇ ਇੱਥੇ ਸਾਨੂੰ ਅਲੱਗ-ਅਲੱਗ ਨਸਲ ਦੀਆਂ ਜਾਂ ਅਲੱਗ-ਅਲੱਗ ਰੰਗਾਂ ਦੀਆਂ ਜਿਹੜੀਆਂ ਮੱਛੀਆਂ ਨੇ, ਉਹ ਦੇਖਣ ਨੂੰ ਮਿਲੀਆਂ। ਛੋਟੀ ਤੋਂ ਲੈ ਕੇ ਵੱਡੀ ਮੱਛੀ ਤੱਕ ਇਸ Aquarium ਦੇ ਵਿੱਚ ਅਸੀਂ ਦੇਖੀਆਂ। ਤੇ ਸਾਨੂੰ ਘੈਂਟ ਗੱਲ ਕੀ ਸੀ ਕਿ ਇਹਦੇ ਵਿੱਚ ਨਾ ਏਸੀ ਲੱਗੇ ਹੋਏ ਆ, ਹਨਾ। ਬਾਹਰ ਟੈਂਪਰੇਚਰ ਬਹੁਤ ਜ਼ਿਆਦਾ ਸੀ, ਮਤਲਬ ਪੰਤਾਲੀ, ਤਰਤਾਲੀ ਪੰਤਾਲੀ ਦੇ ਲਗਭਗ ਹੋਊਗਾ ਮੈਨੂੰ ਲੱਗਦਾ ਬਾਹਰ ਸੀ ਜਿਹੜਾ, ਕਿਉਂਕਿ ਲਾਈਟ ਲਾਈਟਸ ਦੀ ਗਰਮੀ ਬਹੁਤ ਸੀ, ਵੱਡੀਆਂ ਲਾਈਟਾਂ ਲੱਗੀਆਂ ਹੋਈਆਂ।
ਤੇ ਜਦੋਂ ਅਸੀਂ Aquarium ਦੇ ਅੰਦਰ ਗਏ ਹਨਾ, ਇਹਦੇ ਵਿੱਚ ਏਸੀ ਲੱਗੇ ਹੋਏ ਸੀ ਤੇ ਜਿਹਦੇ ਕਾਰਨ ਏਸੀ ਕਰਕੇ ਇੱਥੇ ਜਿਹੜਾ ਰਸ਼ ਸੀ ਬੱਚਿਆਂ ਦਾ ਕਾਫੀ ਸੀ। ਬੱਚੇ ਬਹੁਤ ਇੰਜੋਏ ਕਰ ਰਹੇ ਸੀ ਹਨਾ। ਬਾਹਰ ਬੇਸ਼ੱਕ ਗਰਮੀ ਸੀ, ਪਰ ਇਹਦੇ ਅੰਦਰ ਆ ਕੇ ਇੱਕ ਸਵਾਦ ਜਿਹਾ ਆ ਜਾਂਦਾ ਸੀ, ਜਦੋਂ ਠੰਡਾ ਠੰਡਾ ਲੱਗਦਾ ਸੀ, ਠੰਡੀ ਠੰਡੀ ਹਵਾ ਚੱਲਦੀ ਸੀ। ਤੇ ਘੈਂਟ ਇਹ ਲੱਗਿਆ ਵੀ ਇੱਥੇ ਮੱਛੀਆਂ ਬਹੁਤ ਘੈਂਟ ਸੀ, ਨਿੱਕੀਆਂ ਨਿੱਕੀਆਂ ਸੀ, ਵੱਡੀਆਂ ਸੀ, ਅਲੱਗ-ਅਲੱਗ ਰੰਗਾਂ ਦੀਆਂ ਸੀ।
ਮੈਂ ਪਾਣੀ 'ਚ ਫਿਰ ਤੋਂ ਕੈਮਰਾ।
ਕੁੱਲ ਮਿਲਾ ਕੇ ਪੂਰੀ ਘੈਂਟ ਗੱਲਬਾਤ ਸੀ। ਇੱਕ ਮੈਂ ਤੁਹਾਨੂੰ ਹੋਰ ਦੱਸ ਦਿਆਂ ਕਿ ਇੱਥੇ ਜਿਹੜੀ ਵੀ ਤੁਸੀਂ ਐਕਟੀਵਿਟੀ ਕੋਈ ਕਰਨੀ ਹੈ ਜਾਂ ਕੁਝ ਦੇਖਣਾ, ਉਹਦਾ ਹਰੇਕ ਦਾ ਅਲੱਗ-ਅਲੱਗ ਰੇਟ ਆ ਹਨਾ, ਅਲੱਗ-ਅਲੱਗ ਟਿਕਟ ਮਿਲਦੀ ਆ। ਤੇ ਜਦੋਂ ਆਪਾਂ ਐਂਟਰੀ ਕੀਤੀ ਜਦੋਂ ਆਪਾਂ ਐਂਟਰੀ ਕੀਤੀ ਸੀ, ਸਭ ਤੋਂ ਪਹਿਲਾਂ ਐਂਟਰੀ ਦੀ ਟਿਕਟ ਆ ਤੀਹ ਰੁਪਈਏ ਪਰ ਪਰਸਨ, ਇੱਕ ਬੰਦਾ ਤੀਹ ਰੁਪਈਏ 'ਚ ਅੰਦਰ ਆਊਗਾ। ਉਸ ਤੋਂ ਬਾਅਦ ਤੁਸੀਂ ਜੇ ਕੁਛ ਖਰੀਦਣਾ ਜਾਂ ਕੋਈ ਝੂਟੇ ਲੈਣੇ ਆ ਜਾਂ ਕੋਈ ਚੰਡੋਲ 'ਤੇ ਜਾਣਾ, ਤਾਂ ਜਿਹੜੀ ਵੀ ਆਈਟਮ ਤੁਸੀਂ ਇੱਥੇ ਕਰਨੀ ਆ, ਜਿਹੜੇ ਵੀ ਐਕਟੀਵਿਟੀ ਤੁਸੀਂ ਕਰਨੀ ਆ, ਕਿਸੇ ਦੀ ਡੇਢ ਸੌ ਰੁਪਏ ਟਿਕਟ ਆ, ਕਿਸੇ ਸੌ ਰੁਪਏ ਟਿਕਟ ਆ, ਕਿਸੇ ਦੀ ਸੱਤਰ ਰੁਪਏ ਟਿਕਟ ਆ, ਤੇ ਮਤਲਬ ਅਲੱਗ-ਅਲੱਗ ਟਿਕਟ ਲੈਣੀ ਪੈਂਦੀ ਆ ਬਈ ਆਪਾਂ ਨੂੰ। ਤੇ ਉਹਨਾਂ ਸਾਰਿਆਂ ਚੋਂ ਜਿਹੜਾ ਬੈਸਟ ਆ ਉਹ ਸਾਨੂੰ ਆਹ Aquarium ਵਾਲਾ ਭਾਗ ਲੱਗਿਆ। ਸੋ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਇਹ ਜ਼ਰੂਰ ਦਿਖਾਓ।
नरेश कुमार जी, क्या हाल है?
ਵਧੀਆ ਜੀ, ਵਧੀਆ ਵਧੀਆ।
बढ़िया है। तो कैसे चल रहा है आपका ये Aquarium वाला?
Aquarium वाला ठीक है सर, बढ़िया है।
क्योंकि ये आपका बेस्ट पार्ट है Aquarium वाला।
एक तो पूरा एसी, फुल एसी है अंदर से, हवा की कूलिंग ज़्यादा है, सब कुछ है।
अच्छा अच्छा,
बच्चे बड़ा एंजॉय करते हैं अंदर, वीडियो वगैरह बनाते हैं।
हाँ। ਲਓ ਵੀ ਦੋਸਤੋ, ਹੁਣ ਅਸੀਂ ਕਰਨ ਲੱਗੇ vlog the and. ਹਨੇਰੀ ਬਹੁਤ ਆ ਗਈ ਆ, ਆਸੇ-ਪਾਸੇ ਪੂਰੀ ਮਿੱਟੀ ਵਾਲਾ ਮਾਹੌਲ ਹੋਇਆ ਪਿਆ, ਦੇਖੋ ਤੁਸੀਂ। ਤੇ ਮੈਂ ਤੇ ਬਾਈ ਰਾਣਾ ਆਏ ਸੀ ਮੇਲਾ ਦੇਖਣ। ਵਧੀਆ ਪੂਰਾ ਮਾਹੌਲ ਘੈਂਟ ਆ, ਤੇ ਥੋੜੀ ਗਰਮੀ ਕਰਕੇ ਪ੍ਰੋਬਲਮ ਆਉਂਦੀ ਕਿ ਲਾਈਟਾਂ ਲੂਟਾਂ ਬਹੁਤ ਚੱਲੀ ਜਾਂਦੀਆਂ ਅੰਦਰ, ਉਹਦੇ ਕਰਕੇ ਗਰਮੀ ਕਾਫੀ ਸੀ। ਪਰ ਸਾਰਿਆਂ ਨਾਲੋਂ ਬੈਸਟ ਜਿਹੜੀ ਆਈਟਮ ਸੀਗੀ ਉਹ ਸੀਗੀ ਆਪਣਾ Aquarium ਵਾਲੀ, ਠੀਕ ਹੈ।
Aquarium
ਉੱਥੇ ਘੈਂਟ ਸੀ ਮਾਹੌਲ, ਕੂਲਿੰਗ ਫੁੱਲ ਸੀ ਉੱਥੇ। ਤੇ ਕੁੱਲ ਮਿਲਾ ਕੇ ਮੇਲਾ ਵਧੀਆ। ਆਓ ਸਾਰੇ ਜਣੇ, ਬੱਚਿਆਂ ਨੂੰ ਦਿਖਾਓ ਮੇਲਾ।
ਬਹੁਤ।
ਤੇ ਹੁਣ ਆਪਾਂ ਕਰਨ ਲੱਗੇ ਵੀਡੀਓ the and. ਜੇ ਵੀਡੀਓ ਚੰਗੀ ਲੱਗੀ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ। Thank you, thank you so much.